ਹੈਰੀ ਜੀ, ਉਹਨਾਂ ਦੇ ਨਾਲ ਉਹਨਾਂ ਦੀ ਸਮੁੱਚੀ ਟੀਮ, ਸਾਡੇ ਪਿੰਡਾਂ ਦੇ ਸਰਪੰਚ ਸਾਹਿਬਾਨ, ਬਹੁਤ ਬਹੁਤ ਤਹਿ ਦਿਲੋਂ ਤੁਹਾਡਾ ਧੰਨਵਾਦ। ਤੁਸਾਂ ਸਾਰਿਆਂ ਨੇ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ, ਸਾਹਿਬ ਭਗਵੰਤ ਸਿੰਘ ਜੀ ਮਾਨ ਦੇ ਵਿਚਾਰ ਸੁਣਨ ਆਏ ਹੋ। ਅੱਜ ਇਸ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਏ ਹੋ। ਮੈਂ ਆਪਣੀਆਂ ਮਾਵਾਂ ਦਾ, ਖਾਸ ਕਰਕੇ ਆਪਣੀਆਂ ਭੈਣਾਂ ਦਾ, ਸਮੁੱਚੇ ਬੁਰਜ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਮੈਂ ਬੇਨਤੀ ਕਰਦਾ ਸੀਐਮ ਸਾਹਿਬ, ਇਸ ਪਿੰਡ ਨੇ ਹਮੇਸ਼ਾ ਹੀ ਬੜੀ ਚੜ੍ਹਦੀ ਕਲਾ ਵਾਲੀ ਗੱਲ ਕੀਤੀ ਆ। ਅੱਜ ਤੱਕ ਇਤਿਹਾਸ ਗਵਾਹ ਆ ਕਿ ਇਸ ਪਿੰਡ ਦੇ ਵਿੱਚੋਂ ਹਮੇਸ਼ਾ ਹੀ ਬੜਾ ਮਾਣ ਤੇ ਸਤਿਕਾਰ ਮਿਲਿਆ। ਔਰ ਮੈਂ ਬੇਨਤੀ ਕਰਦਾ ਸੀਐਮ ਸਾਹਿਬ, ਇਹ ਜਿੰਨੇ ਵੀ ਗਰੀਬੀ ਰੇਖਾ ਤੋਂ ਥੱਲੇ ਜਿਹੜੇ ਪਰਿਵਾਰ ਨੇ, ਉਹਨਾਂ ਦੀ ਜਿਹੜੀ ਲਾਲ ਲਕੀਰ ਤੋਂ ਅੰਦਰ ਘਰ ਨੇ, ਉਹ ਕੱਲਾ ਕੱਲਾ ਘਰ ਕੋਈ ਵਾਂਝਾ ਨਾ ਰਹਿ ਜਾਵੇ, ਤਾਂ ਕਿ ਉਹ ਮਾਲਕੀ ਦੇ ਹੱਕ ਜਿਹੜੇ ਆ, ਉਹ ਸਾਡੇ ਹਰਮਨ ਪਿਆਰੇ ਸੀਐਮ ਸਾਹਿਬ, ਮੈਂ ਯਕੀਨ ਦਿਵਾਉਣਾ ਤੁਹਾਨੂੰ ਸਾਰੇ ਆਪਣੀ ਇਸ ਪਰਿਵਾਰਾਂ ਨੂੰ ਕਿ ਤੁਹਾਨੂੰ ਉਹ ਮਾਲਕੀ ਦੇ ਹੱਕ ਰਜਿਸਟਰੀਆਂ ਜਿਹੜੀਆਂ ਕੇਵਲ ਤੇ ਕੇਵਲ ਆਮ ਆਦਮੀ ਦੀ ਪਾਰਟੀ ਦੀ ਸਰਕਾਰ, ਸਾਡੇ ਸੀਐਮ ਸਾਹਿਬ ਨੇ ਤੁਹਾਨੂੰ ਉਹ ਦੇਣੇ ਆ। ਮੈਨੂੰ ਪਤਾ ਕਿ ਇੱਥੇ ਬੜੇ ਲਾਲਚ ਦਿੱਤੇ ਜਾ ਰਹੇ ਆ ਔਰ ਜਿਹੜੇ ਕਾਂਗਰਸ ਦੇ ਕੈਂਡੀਡੇਟ ਆ, ਉਹ ਵੀ ਤੁਹਾਡੇ ਪਿੰਡ ਦਾ ਆ। ਪਰ ਵੀਰੋ, ਅੱਜ ਕਾਂਗਰਸ ਨੇ ਵੀ ਉਹ ਟਿਕਟ ਦੇ ਕੇ ਗਲੋਂ ਲਾਹੀ ਜੇ, ਅੱਜ ਮੇਰੇ ਤੋਂ ਲਿਖਾ ਲਓ, ਉਹ ਗਲੋਂ ਲਾਹੀ ਆ, ਉਹ ਕੈਂਡੀਡੇਟ ਥੋੜਾ ਆ, ਉਹ ਤੇ ਇੱਕ ਨੌਗਾ ਪੂਰਾ ਕੀਤਾ, ਨੌਗਾ। ਪਰ ਚਲੋ, ਅਸੀਂ ਤੇ ਇਹਨਾਂ ਗੱਲਾਂ ਵੱਲ ਜਾਂਦੇ ਨਹੀਂ, ਇਹ ਤੇ ਉਹਨਾਂ ਦੀ ਮਰਜ਼ੀ ਆ। ਪਰ ਮੈਂ ਅੱਜ ਬੇਨਤੀ ਕਰਦਾ, ਜੋ ਆਮ ਆਦਮੀ ਪਾਰਟੀ ਨੇ ਤੁਹਾਨੂੰ ਮਾਲਕੀ ਦੇ ਹੱਕ ਦੇ ਦੇਣੇ ਆ, ਜਿਹੜੀ ਕੋਠਿਆਂ ਦੀਆਂ ਸਕੀਮਾਂ ਆਉਂਦੀਆਂ ਸੀ, ਤੁਸੀਂ ਵਾਂਝੇ ਰਹਿ ਜਾਂਦੇ ਸੋ, ਕਿਉਂਕਿ ਮਾਲਕੀ ਦੇ ਹੱਕ ਤੁਹਾਡੇ ਕੋਲ ਨਹੀਂ ਸੀ ਹੁੰਦੇ। ਹੁਣ ਜਦੋਂ ਮਾਲਕੀ ਦੇ ਹੱਕ ਮਿਲ ਜਾਣੇ ਆ, ਤੁਸੀਂ ਆਪਣਾ ਥਾਂ ਵੇਚ ਸਕਦੇ ਹੋ, ਤੁਸੀਂ ਥਾਂ ਕਿਸੇ ਦਾ ਖਰੀਦ ਸਕਦੇ ਹੋ, ਇੱਥੋਂ ਤੱਕ ਕਿ ਆਪਣੇ ਬੱਚਿਆਂ ਦੀ ਪੜ੍ਹਾਈ ਲਈ ਉਹ ਤੇ ਲੋਨ ਲੈ ਸਕਦੇ ਹੋ, ਆਪਣੇ ਬੱਚਿਆਂ ਦਾ ਭਵਿੱਖ ਬਣਾਉਣ ਲਈ। ਸੋ ਮੈਂ ਤਹਿ ਦਿਲੋਂ ਬੁਰਜ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੇਰਾ ਸਿਰ ਝੁਕਦਾ ਤੁਹਾਡੇ ਅੱਗੇ ਕਿ ਤੁਹਾਡਾ ਦੇਣਾ ਮੈਂ ਦੇ ਸਕਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਮੀਤ ਸਿੰਘ ਸੰਧੂ।
ਬੋਲੇ ਸੋ ਨਿਹਾਲ। ਬੁਰਜ ਨਗਰ ਦੇ ਸਰਪੰਚ ਸਾਹਿਬ, ਸਾਰੇ ਮੋਤਬਰ ਇਸ ਨਗਰ ਦੇ ਪਤਵੰਤੇ ਸੱਜਣ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਬਹੁਤ ਬਹੁਤ ਧੰਨਵਾਦ। ਤੁਸੀਂ ਕਾਫੀ ਦੇਰ ਤੋਂ ਇੱਥੇ ਖੜੇ ਹੋ ਔਰ ਆਪਣਾ ਹੁੰਗਾਰਾ, ਆਪਣਾ ਪੱਖ ਤੇ ਆਪਣਾ ਪਿਆਰ ਸਤਿਕਾਰ ਸਾਨੂੰ ਦੇਣ ਆਏ ਹੋ। ਬਹੁਤ ਬਹੁਤ ਤੁਹਾਡਾ ਧੰਨਵਾਦ। 11 ਤਰੀਕ ਨੂੰ ਇੱਕ ਐਸਾ ਮੌਕਾ ਦੁਬਾਰੇ ਆਇਆ, ਪ੍ਰਮਾਤਮਾ ਨੂੰ ਜੋ ਮਨਜ਼ੂਰ ਸੀ। ਪਹਿਲਾਂ ਸੋਹਲ ਸਾਹਿਬ ਨੂੰ ਤੁਸੀਂ ਭਾਰੀ ਮਤਾਂ ਤੇ ਜਿਤਾਇਆ ਸੀਗਾ, ਪਰ ਪ੍ਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ, ਭਾਣਾ ਮੰਨਣਾ ਪੈਣਾ। ਤੇ ਉਹ ਬਾਈ ਇਲੈਕਸ਼ਨ ਜਿਮਨੀ ਚੋਣ ਆਈ ਹੈ ਤੇ ਇੱਕ ਵਾਰੀ ਫੇਰ ਤੁਸੀਂ ਪਹਿਲਾਂ ਨਾਲੋਂ ਵੀ ਵੱਧ ਹੁੰਗਾਰਾ ਦੇ ਰਹੇ ਹੋ। ਮੈਂ ਬਹੁਤ ਸਾਰੇ ਪਿੰਡਾਂ 'ਚ ਕਲਸ ਜਾ ਕੇ ਆਇਆ, ਉਹ ਇੱਕ ਦਿਨ ਪਹਿਲਾਂ ਮੈਂ ਢੰਡ ਗਿਆ ਸੀ, ਪੰਡੋਰੀਆਂ, ਪੰਜੇ, ਸਾਰੇ ਪਿੰਡ ਮੈਂ ਜਾ ਕੇ ਆਇਆ, ਤਰਨਤਾਰਨ ਗਏ ਸੀ, ਅਗਲੇ ਆਉਣ ਵਾਲੇ ਦਿਨਾਂ 'ਚ ਵੀ ਆਵਾਂਗੇ। ਬਸ ਲੋਕ ਇਹੀ ਕਹਿੰਦੇ ਆ ਜੀ, ਤੇ ਤਿੰਨ ਚਾਰ ਮੰਗਾਂ ਨੇ ਪਿੰਡਾਂ ਦੀਆਂ। ਮੈਂ ਕਿਉਂਕਿ ਆਪ ਪਿੰਡਾਂ ਵਾਲਾ, ਮੈਨੂੰ ਪਤਾ ਮੇਰੇ ਪਿੰਡਾਂ 'ਚ ਵੀ ਇਹੀ ਮੰਗਾਂ ਹੁੰਦੀਆਂ ਸੀ, ਤੇ ਉਹ ਸਾਰੀਆਂ ਠੀਕ ਕਰਨੀਆਂ। ਇੱਕ ਤਾਂ ਸੜਕਾਂ, ਇੱਕ ਸਕੂਲ, ਕਿਤੇ 8ਵੀਂ ਦਾ ਉਹਨੂੰ 10ਵੀਂ ਦਾ ਜਾਂ 12ਵੀਂ ਦਾ ਕਰਨਾ ਹੈ, ਤੇ ਇੱਕ ਪਿੰਡ ਦਾ ਟੋਭਾ, ਛੱਪੜ ਗੰਦੇ ਪਾਣੀ ਦੀਆਂ ਬਿਮਾਰੀਆਂ ਦੇ ਘਰ ਬਣ ਗਏ, ਇੱਕ ਪਿੰਡ ਦਾ ਗਰਾਊਂਡ, ਤਾਂ ਕਿ ਸਾਡੇ ਬੱਚੇ ਜਿਹੜੇ ਨੇ ਉਹ ਇੱਧਰ ਉੱਧਰ ਭਟਕਣ ਦੀ ਬਜਾਏ, ਨਸ਼ਿਆਂ ਨੁਸ਼ਿਆਂ ਜਾਣ ਦੀ ਬਜਾਏ ਗਰਾਊਂਡ ਬਣਿਆ ਹੋਵੇ, ਖੇਡਣਗੇ। ਖੇਡਾਂ ਦੇ ਵਿੱਚ ਪੰਜਾਬ ਸਰਕਾਰ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕਰ ਚੁੱਕੀ ਹੈ। ਉਹ ਖੇਡਾਂ ਦੇ ਵਿੱਚ ਉਹਨਾਂ ਨੂੰ ਸਰੀਰ ਨਾਲ ਪਿਆਰ ਹੋਊਗਾ, ਉਹ ਇੱਧਰ ਉੱਧਰ ਮਾੜੀ ਸੰਗਤ ਤੋਂ ਬਚਣਗੇ। ਇਸ ਇਲਾਕੇ ਨੇ ਬਹੁਤ ਦੁੱਖ ਝੱਲੇ ਨੇ ਜੀ, ਬੜੇ ਨੇਰੀਆਂ ਝੱਖੜ ਝੁੱਲੇ ਨੇ ਇਸ ਇਲਾਕੇ ਦੇ ਉੱਤੋਂ ਦੀ। ਬੜੇ ਬਜ਼ੁਰਗ ਖੜੇ ਨੇ ਜਿਨ੍ਹਾਂ ਨੇ ਇਹੀ ਅਰਦਾਸਾਂ ਕੀਤੀਆਂ ਕਿ ਪ੍ਰਮਾਤਮਾ, ਦੁਨੀਆ ਤੋਂ ਹਰੇਕ ਨੇ ਜਾਣਾ ਹੈ, ਜਾਣ ਤੋਂ ਪਹਿਲਾਂ ਪੰਜਾਬ ਨੂੰ ਪਟੜੀ ਤੇ ਚੜ੍ਹਦਾ ਦੇਖ ਜਾਈਏ, ਜਾਣ ਤੋਂ ਪਹਿਲਾਂ ਸਾਡੇ ਪਿੰਡ ਨੂੰ, ਸਾਡੇ ਪਰਿਵਾਰ ਨੂੰ ਘੁੱਗ ਵਸਦਾ ਦੇਖ ਜਾਈਏ। ਉਹ ਦਿਨ ਆ ਗਏ ਹੁਣ ਆਪਣੇ। ਆਪਾਂ ਹੁਣ ਕਰ ਰਹੇ ਹਾਂ ਕੰਮ, ਸਕੂਲ ਨਵੇਂ ਬਣ ਰਹੇ ਨੇ, ਸਰਕਾਰੀ ਸਕੂਲਾਂ ਦੇ ਬੱਚੇ ਬਹੁਤ ਵੱਡੀਆਂ ਵੱਡੀਆਂ ਪੜ੍ਹਾਈਆਂ ਦੇ ਟੈਸਟ ਪਾਸ ਕਰ ਰਹੇ ਨੇ, ਹਸਪਤਾਲ ਬਣ ਰਹੇ ਨੇ, ਮੁਹੱਲਾ ਕਲੀਨਿਕ, ਆਮ ਆਦਮੀ ਕਲੀਨਿਕ ਪਿੰਡਾਂ 'ਚ ਖੁੱਲ੍ਹ ਰਹੇ ਨੇ, ਬਿਲਕੁਲ ਫ੍ਰੀ ਦਵਾਈਆਂ, ਫ੍ਰੀ ਇਲਾਜ, ਫ੍ਰੀ ਆਪਰੇਸ਼ਨ ਹੋ ਰਹੇ ਨੇ, ਨੌਕਰੀਆਂ ਮਿਲ ਰਹੀਆਂ ਸਾਡੇ ਧੀਆਂ ਪੁੱਤਾਂ ਨੂੰ, ਬਿਜਲੀ ਦਾ ਬਿੱਲ ਫ੍ਰੀ ਹੈ, ਖੇਤਾਂ ਵਾਲੀ ਬਿਜਲੀ ਦਿਨੇ ਆਉਂਦੀ ਹੈ, ਨਾਲੇ ਆਉਂਦੀ 8, 10, 12 ਘੰਟੇ, ਜਦੋਂ ਮਰਜ਼ੀ ਜਾ ਕੇ ਮੋਟਰ ਚਲਾ ਲਓ, ਟਿਊਬਵੈੱਲ ਚਲਾ ਲਓ। ਕੱਸੀਆਂ ਦਾ ਪਾਣੀ, ਨਹਿਰਾਂ ਦਾ ਪਾਣੀ ਵੀ ਟੇਲਾਂ ਤੱਕ ਪਹੁੰਚਾ ਰਹੇ ਹਾਂ।
ਜਿਹੜਾ ਹਰਮੀਤ ਸੰਧੂ ਜੀ ਨੇ ਗੱਲ ਕਹੀ ਹੈ ਕਿ ਲਾਲ ਲਕੀਰ ਦੇ ਵਿੱਚ ਜਿਹੜੇ ਘਰ ਨੇ, ਉਹ ਉਹਨਾਂ ਦੀ ਮਾਲਕੀਅਤ ਨਹੀਂ ਹੈਗੀ। ਬਹੁਤ ਸਾਰੇ ਘਰ ਨੇ ਪੰਜਾਬ 'ਚ ਇਦਾਂ ਦੇ, ਕਈ ਸ਼ਹਿਰਾਂ ਦੀਆਂ ਹੱਦਾਂ ਤੋਂ ਬਾਹਰ ਨੇ, ਲਾਲ ਲਕੀਰ ਦੇ ਅੰਦਰ ਨੇ ਜਾਂ ਬਾਹਰ ਨੇ। ਅਸੀਂ ਉਹ ਸ਼ੁਰੂ ਕਰ ਚੁੱਕੇ ਹਾਂ। ਡੀਸੀ ਤਰਨਤਾਰਨ ਨੂੰ ਅਸੀਂ ਕਹਿਤਾ ਕਿ ਸਾਨੂੰ ਤੁਸੀਂ ਪੂਰਾ ਲੇਖਾ ਜੋਖਾ ਬਣਾ ਕੇ ਦਿਓ, ਕਿਉਂਕਿ ਦੇਖੋ, ਜੇ ਘਰ ਆਪਣਾ ਘਰ ਹੈ, ਪਰ ਆਪਣਾ ਹੈ ਨਹੀਂ, ਰਹਿੰਦੇ ਉਸੇ ਘਰ 'ਚ ਹੀ ਆ ਪਿਛਲੇ 40 ਸਾਲ ਤੋਂ, 50 ਸਾਲ ਤੋਂ, ਕਈ ਪੀੜ੍ਹੀਆਂ ਤੋਂ, ਪਰ ਉਹ ਆਪਦਾ ਹੈ ਨਹੀਂ। ਜੇ ਕਿਤੇ ਰਜਿਸਟਰੀ ਹੋ ਜੇ, ਉਹਦੇ ਮਾਲਕ ਬਣ ਜਾਓ। ਜ਼ਰੂਰੀ ਨਹੀਂ ਕਿ ਮਾਲਕ ਬਣ ਕੇ ਕਰਜ਼ਾ ਹੀ ਲੈਣਾ ਹੈ। ਮਾਲਕ ਬਣ ਕੇ ਇੱਕ ਮਨ ਨੂੰ ਸਕੂਨ ਮਿਲਦਾ ਹੈ ਕਿ ਘਰ ਮੇਰਾ ਹੈ। ਹਰੇਕ ਬੰਦਾ ਚਾਹੁੰਦਾ ਮੇਰਾ ਇਸ ਧਰਤੀ ਤੇ ਕੋਈ ਘਰ ਹੋਵੇ, ਮੈਂ ਉੱਥੇ ਰਵਾਂ, ਮੇਰੇ ਬੱਚੇ ਰਹਿਣ, ਬੱਚਿਆਂ ਨੂੰ ਪੜ੍ਹਾਈਏ, ਬੱਚੇ ਪੜ੍ਹਾ ਕੇ ਅਫਸਰ ਲਾਈਏ, ਉਹ ਘਰਾਂ ਦੀਆਂ ਗਰੀਬੀਆਂ ਚੱਕਣਗੇ। ਕੋਈ ਨੀਲਾ ਕਾਰਡ, ਪੀਲਾ ਕਾਰਡ, ਹਰਾ ਕਾਰਡ, ਲਾਲ ਕਾਰਡ ਗਰੀਬੀ ਨਹੀਂ ਚੱਕ ਸਕਦਾ ਵੀਰੋ। ਤੁਹਾਡੇ ਜਵਾਕ ਪੜ੍ਹਾ ਕੇ ਜਦੋਂ ਇੰਜੀਨੀਅਰ, ਡਾਕਟਰ ਬਣ ਗਏ, 8-8, 10-10 ਲੱਖ ਰੁਪਏ ਦੇ ਪੈਕੇਜ ਤੇ ਚਲੇ ਗਏ, ਉਹ ਗਰੀਬੀਆਂ ਚੱਕਣਗੇ ਤੁਹਾਡੀਆਂ। ਇਹਨਾਂ ਨੇ ਤਾਂ ਆਪਾਂ ਨੂੰ ਐਂ ਰੱਖਿਆ, ਜਾਣ ਬੁੱਝ ਕੇ ਰੱਖਿਆ ਕਾਂਗਰਸੀਆਂ ਨੇ ਤੇ ਅਕਾਲੀਆਂ ਨੇ, ਜਾਣ ਬੁੱਝ ਕੇ ਆਪਾਂ ਨੂੰ ਅਨਪੜ੍ਹ ਰੱਖਿਆ। ਉਹ ਕਹਿੰਦੇ ਜੇ ਪੜ੍ਹ ਗਏ ਸਾਡੇ ਖੇਤਾਂ 'ਚ ਦਿਹਾੜੀਆਂ ਕੌਣ ਕਰੂਗਾ? ਜੇ ਪੜ੍ਹ ਗਏ ਤਾਂ ਸਾਡੇ ਘਰਾਂ 'ਚ ਸਫਾਈਆਂ ਕੌਣ ਕਰੂਗਾ? ਸਾਡੇ ਘਰਾਂ 'ਚ ਪੋਚੇ ਕੌਣ ਲਾਊਗਾ? ਨੌਵੀਂ ਕਲਾਸ ਤੱਕ ਕਹਿੰਦੇ ਫੇਲ ਹੀ ਨਹੀਂ ਕਰਨਾ। ਨੌਵੀਂ ਕਲਾਸ ਤੱਕ ਕਹਿੰਦੇ ਫੇਲ ਹੀ ਨਹੀਂ ਕਰਨਾ ਕੋਈ ਬੱਚਾ। ਪਤਾ ਹੀ ਨਹੀਂ ਲੱਗਦਾ ਕਿਹੜੇ ਸਬਜੈਕਟ 'ਚੋਂ ਕਮਜ਼ੋਰ ਹੈ, ਕਿਹੜੇ ਸਬਜੈਕਟ 'ਚ ਹੁਸ਼ਿਆਰ ਹੈ। ਜਿਹੜੇ ਸਬਜੈਕਟ 'ਚੋਂ ਕਮਜ਼ੋਰ ਹੈ, ਘੰਟਾ ਉਹਨੂੰ ਵੱਧ ਪੜ੍ਹਾ ਲਾਂਗੇ, ਪਤਾ ਤਾਂ ਲੱਗੇ। 10ਵੀਂ 'ਚੋਂ 70% ਫੇਲ ਹੋ ਜਾਂਦੇ, 20% ਫੇਲ ਵਰਗੇ ਨੰਬਰ ਆ ਜਾਂਦੇ 35, 40। ਚਲੋ ਜੀ, 80, 90% ਰਹਿ ਗਏ 10ਵੀਂ ਚੋਂ, ਚਲੋ ਜੀ, ਆਟਾ ਦਾਲ ਸਕੀਮ ਚ ਆ ਗਏ ਹੁਣ, ਚਲੋ ਬੰਨ੍ਹੀ ਜਾਓ ਹੱਥ ਇਹਨਾਂ ਲੀਡਰਾਂ ਦੇ। ਬਸ ਆਹ ਪੰਗਾ ਪਾਇਆ ਇਹਨਾਂ ਨੇ। ਅਸੀਂ ਚਾਹੁੰਦੇ ਹਾਂ ਜਵਾਕ ਪੜ੍ਹ ਕੇ ਆਪਦੇ ਪੈਰਾਂ ਤੇ ਖੜ੍ਹਾ ਹੋ ਜੇ, ਆਪਦੇ ਮਾਂ ਪਿਓ ਦੀ ਗਰੀਬੀ ਉਹ ਚੱਕੂਗਾ। ਕਈ ਰਿਸ਼ਤੇਦਾਰਾਂ ਦੀ ਵੀ ਚੱਕੀ ਜਾਂਦੀ ਹੈ ਨਾਲ। ਪਿੰਡ ਦੇ ਵਿੱਚ ਵੀ ਪਤਾ ਲੱਗ ਜਾਂਦਾ ਉਹਨਾਂ ਦਾ ਮੁੰਡਾ ਅਫਸਰ ਬਣਿਆ। ਉਹ ਲੋਕ ਵਧਾਈ ਵੀ ਦੇਣ ਜਾਂਦੇ, ਨਾਲ ਕਹਿੰਦੇ ਵੀ ਹੈ, ਭਾਈ ਦੱਸ ਦੇ ਕਿਹੜੀ ਕਿਤਾਬ ਪੜ੍ਹੀ ਸੀ, ਅਸੀਂ ਵੀ ਸਾਡੇ ਜਵਾਕ ਨੂੰ ਉਹੀ ਪੜ੍ਹਾ ਦਿੰਦੇ ਹਾਂ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਐਂ ਕਾਫਲੇ ਬਣਦੇ ਆ ਹੌਲੀ ਹੌਲੀ, ਬੂੰਦ ਬੂੰਦ ਨਾਲ ਸਮੁੰਦਰ ਭਰਦਾ ਹੈ। ਇੱਕ ਪਿੰਡ ਠੀਕ ਕਰਾਂਗੇ, ਉਹ ਪਿੰਡ ਅਗਲੇ ਪਿੰਡ ਨੂੰ ਦੱਸੂਗਾ। ਗੁਰੂ ਨਾਨਕ ਸਾਹਿਬ ਜਦੋਂ ਉਦਾਸੀਆਂ ਤੇ ਜਾਂਦੇ ਸੀ, ਭਾਈ ਮਰਦਾਨਾ ਜੀ ਕਹਿੰਦੇ ਭੁੱਖ ਲੱਗੀ ਹੈ। ਭਾਈ ਮਰਦਾਨਾ ਜੀ ਨੂੰ ਬਾਬਾ ਨਾਨਕ ਜੀ ਕਹਿੰਦੇ, ਆ ਪਿੰਡੋਂ ਮੰਗ ਲਿਆ ਰੋਟੀ। ਉਹ ਪਿੰਡ ਵਾਲਿਆਂ ਨੇ ਨਹੀਂ ਦਿੱਤੀ। ਬਾਬਾ ਜੀ ਕਹਿੰਦਾ ਕਈ ਘਰਾਂ ਦੇ ਕੁੰਡੇ ਖੜਕਾਏ, ਪਰ ਉਹਨਾਂ ਨੇ ਕਈਆਂ ਨੇ ਕੁੰਡਾ ਖੋਲ੍ਹਿਆ ਨਹੀਂ, ਕਈਆਂ ਨੇ ਖੋਲ੍ਹ ਕੇ ਕੁੰਡਾ ਜਵਾਬ ਦਿੱਤਾ। ਕਹਿੰਦਾ ਭਾਈ ਅਗਲੇ ਪਿੰਡ ਚੱਲਾਂਗੇ, ਇਹ ਪਿੰਡ ਵਸਦਾ ਰਹੇ।
ਅਗਲੇ ਪਿੰਡ ਗਏ, ਉਹਨਾਂ ਨੇ ਬੜਾ ਸ਼ਾਨਦਾਰ ਸਵਾਗਤ ਕੀਤਾ, ਭੋਜ ਬਣਾਏ ਬੜੇ ਵਧੀਆ ਵਧੀਆ, ਵੀ ਰੱਬ ਦਾ ਫਕੀਰ ਕੋਈ ਆਇਆ, ਬੰਦਾ ਰੱਬ ਦਾ, ਸਿੱਧੀ ਰੱਬ ਨਾਲ ਲਿਵ ਲੱਗੀ ਹੋਈ ਹੈ। ਤੇ ਬਾਬਾ ਨਾਨਕ ਜੀ, ਬਾਬਾ ਮਰਦਾਨਾ ਜੀ ਜਾਂਦੇ ਹੋਏ ਕਹਿ ਗਏ, ਗੁਰੂ ਨਾਨਕ ਸਾਹਿਬ ਕਹਿੰਦੇ, ਭਾਈ ਇਹ ਪਿੰਡ ਉੱਜੜ ਜੇ। ਬਾਬਾ ਨਾਨਕ ਜੀ ਨੇ ਜਦੋਂ ਇਹ ਗੱਲ ਕਹੀ ਗੁਰੂ ਸਾਹਿਬ ਨੇ, ਤਾਂ ਭਾਈ ਮਰਦਾਨਾ ਜੀ ਕਹਿੰਦੇ, ਬਾਬਾ ਜੀ ਮੈਨੂੰ ਸਮਝ ਨਹੀਂ ਆਈ, ਜਿਹੜੇ ਪਿੰਡ ਨੇ ਆਪਾਂ ਨੂੰ ਰੋਟੀ ਨਹੀਂ ਖਵਾਈ, ਜਿਹੜੇ ਪਿੰਡ ਨੇ ਕੁੰਡੇ ਹੀ ਨਹੀਂ ਖੋਲੇ, ਉਹ ਪਿੰਡ ਨੂੰ ਤੁਸੀਂ ਵਸਦੇ ਰਹੋ ਦਾ ਆਸ਼ੀਰਵਾਦ ਦੇ ਆਏ। ਜਿਹੜੇ ਪਿੰਡ ਨੇ ਇੰਨਾ ਸੋਹਣਾ ਭੋਜ ਕਰਾਇਆ, ਸੇਵਾ ਕੀਤੀ ਹੈ, ਉਹਨੂੰ ਤੁਸੀਂ ਉੱਜੜ ਜੋ ਕਹਤਾ। ਉਹ ਕਹਿੰਦੇ, ਭਾਈ ਉਸ ਪਿੰਡ ਦੇ ਲੋਕਾਂ ਦੀ ਨੀਤ ਮਾੜੀ ਹੈ, ਉਸ ਪਿੰਡ ਨੇ ਆਪਾਂ ਨੂੰ ਫਕੀਰਾਂ ਨੂੰ ਰੋਟੀ ਨਹੀਂ ਖਵਾਈ, ਉਹ ਇਸੇ ਪਿੰਡ 'ਚ ਹੀ ਵਸਦੇ ਰਹਿਣ, ਇੱਥੇ ਹੀ ਵਸਦੇ ਰਹਿਣ, ਬਾਹਰ ਨਾ ਨਿਕਲਣ। ਤੇ ਇਹ ਪਿੰਡ ਵਾਲੇ ਤਾਂ ਭਰਾ ਭਾਈ ਮਰਦਾਨਿਆ, ਇਹ ਤਾਂ ਭਾਈ ਦਰਿਆ ਦਿਲ ਨੇ, ਤਾਂ ਆਏ ਗਏ ਦੀ ਸੇਵਾ ਕਰਨ ਵਾਲੇ ਨੇ। ਇਹ ਪਿੰਡ ਵਾਲੇ ਜਿੰਨੇ ਬਾਹਰਲੇ ਹੋਰ ਪਿੰਡਾਂ 'ਚ ਇੱਧਰ ਉੱਧਰ ਜਾ ਕੇ ਵਸਣਗੇ, ਇਹ ਇਹੋ ਜਿਹੀ ਸਿੱਖਿਆ ਆਪਦੇ ਗੁਆਂਢੀਆਂ ਨੂੰ, ਆਪਦੇ ਲੋਕਾਂ ਨੂੰ ਦੇਣਗੇ।
ਆਮ ਆਦਮੀ ਪਾਰਟੀ, Bhagwant Mann.
ਕੋਈ ਚੰਗੀ ਚੀਜ਼ ਕਿਸੇ ਪਿੰਡ 'ਚੋਂ ਸ਼ੁਰੂ ਹੋ ਜਾਊਗੀ, ਹੋਰ ਪਿੰਡਾਂ 'ਚ ਫੈਲ ਜਾਊਗੀ। ਆ ਇੰਦਰਵੀਰ ਮੈਨੂੰ ਮਿਲਿਆ ਇੱਥੇ ਆ ਖੜੇ, ਕਹਿੰਦੇ ਮੈਂ ਇਕੱਲੇ ਨੇ ਝੰਡਾ ਚੱਕਿਆ ਸੀ, ਕੋਈ ਨਹੀਂ, ਕਹਿੰਦੇ ਉਦੋਂ ਡਰਦੇ ਹੁੰਦੇ ਸੀ ਆਮ ਆਦਮੀ ਪਾਰਟੀ ਦਾ ਝੰਡਾ ਚੱਕਣ ਤੋਂ। ਆਹ ਦੇਖ ਲਓ ਹੁਣ ਕਾਫਲੇ ਬਣੇ ਪਏ ਨੇ, ਹੁਣ ਝੰਡੇ, ਹੁਣ ਇਹਨਾਂ ਕੋਲੇ ਝੰਡਾ ਨਹੀਂ, ਝੰਡਾ ਚੱਕਣ ਵਾਲੇ ਹੋਰ ਆ ਗਏ, ਇਹ ਤਾਂ ਹੁਣ ਧੰਨਵਾਦ ਕਰਨ ਵਾਲਿਆਂ 'ਚ ਹੀ ਆ ਗਏ ਬਸ। ਐਂ ਹੁੰਦਾ ਫਿਰ ਹੌਲੀ ਹੌਲੀ ਕਾਫਲੇ ਬਣਦੇ ਨੇ। ਸੋ ਇਸ ਕਰਕੇ ਆਪਾਂ ਤਾਂ ਬਹੁਤ ਨਵੇਂ ਆ ਹਜੇ, ਇਹਨਾਂ ਨੂੰ ਤਾਂ ਕਾਂਗਰਸ ਪਾਰਟੀ 1885 ਚ ਬਣੀ ਸੀ, ਦੇਖ ਲਓ 1885 ਚ, 140 ਸਾਲ ਪੁਰਾਣੀ ਪਾਰਟੀ ਹੈ। ਅਕਾਲੀ ਦਲ 1920 ਚ ਬਣਿਆ ਸੀ, 105 ਸਾਲ ਪੁਰਾਣੀ ਪਾਰਟੀ ਹੈ। ਪਰ ਧੋ ਕੇ ਰੱਖਤੇ ਤੁਸੀਂ ਇਸ ਵਾਰ 2022 ਚ, ਕਿਉਂਕਿ ਲੱਛਣ ਮਾੜੇ ਸੀ, ਕਰਤੂਤਾਂ ਮਾੜੀਆਂ ਸੀ। ਮੇਰਾ ਕੋਈ ਹੱਥ ਨਹੀਂ, ਮੇਰਾ ਤਾਂ ਉਹੀ ਨਾਂ ਹੀ ਲੱਗਦਾ, ਮੇਰਾ ਤਾਂ ਨਾਂ ਹੀ ਲੱਗਦਾ। ਇਹਨਾਂ ਨੇ ਆਪਦੀਆਂ ਕਰਤੂਤਾਂ ਕਰਕੇ ਇਹ ਹਾਲ ਕਰਾਇਆ ਆਪਦਾ। ਇਹ ਤਾਂ ਇਦਾਂ ਹੀ ਹੋਣਾ ਜੀ। ਲੈ ਕਹਿਤਾ ਤੁਸੀਂ ਫਿਰ। ਹਾਂਜੀ ਜੀ, ਨਾ ਬਿਲਕੁਲ ਨਾਲ ਖੜਾਂਗੇ ਜੀ। ਬਹੁਤ ਬਜ਼ੁਰਗਾਂ ਨੇ ਉਹ ਨਾ ਜੀ ਹੁਣ ਕੀ, ਉਹ ਤਾਂ ਆਪ ਹੀ ਚੁਟਕਲਾ ਬਣੇ ਪਏ ਨੇ। ਉਹ ਹੱਸਣ ਵਾਸਤੇ ਤੁਸੀਂ ਉਹਨਾਂ ਦੇ ਮੂੰਹ ਹੀ ਦੇਖ ਲਿਆ ਕਰੋ ਬਸ, ਜਮਾਂ ਹੀ ਬੁਝੇ ਪਏ ਨੇ, ਤੁਰੇ ਫਿਰਦੇ ਨੇ। ਲੈ ਉਹ ਹਰਸਿਮਰਤ ਕੌਰ ਬੀਬਾ ਜੀ, ਉਹ ਫਿਰਦੀ ਹੈ ਪਿੰਡਾਂ 'ਚ, ਉਹ ਕਹਿੰਦੀ ਜਦੋਂ ਸਾਡੀ ਸਰਕਾਰ ਹੁੰਦੀ ਸੀ ਉਦੋਂ ਚਿੱਟੇ ਦਾ ਕਿਸੇ ਨੂੰ ਨਾਂ ਨਹੀਂ ਪਤਾ ਹੁੰਦਾ ਸੀ।
ਹੱਦ ਹੈ ਯਾਰ। ਕਹਿੰਦੀ, ਕੀ ਕਹਿੰਦੀ ਹਰਸਿਮਰਤ ਕੌਰ, ਐਮਪੀ ਹੈ ਬਠਿੰਡੇ ਤੋਂ, ਕਹਿੰਦੀ ਜਦੋਂ ਸਾਡੀ ਸਰਕਾਰ ਹੁੰਦੀ ਸੀ ਤਾਂ ਚਿੱਟੇ ਦਾ ਕਿਸੇ ਨੂੰ ਨਾਂ ਨਹੀਂ ਪਤਾ ਹੁੰਦਾ ਸੀ। ਬਿਲਕੁਲ ਸਹੀ ਕਹਿੰਦੀ ਹੈ, ਸੋਚੋ, ਸਹੀ ਕਹਿੰਦੀ ਹੈ ਉਹ। ਕਈ ਵਾਰੀ ਰੱਬ ਸੱਚ ਕਹਾ ਲੈਂਦਾ ਹੈ। ਚਿੱਟੇ ਦਾ ਉਦੋਂ ਨਾਂ ਨਹੀਂ ਪਤਾ ਹੁੰਦਾ ਸੀ ਕਿਉਂਕਿ ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ। ਮਜੀਠੀਆ ਪੁੜੀ, ਮਜੀਠੀਆ ਟੀਕਾ। ਹੈਂ? ਉਦੋਂ ਕੌਣ ਚਿੱਟਾ ਕਹਿੰਦਾ ਸੀ? ਉਹ ਕਹਿੰਦਾ ਸੀ ਮਜੀਠੀਆ ਦੇਈਂ ਥੋੜਾ ਜਿਹਾ, ਥੋੜਾ 2 ਗ੍ਰਾਮ ਮਜੀਠੀਆ ਹੈਗਾ? ਉਹ ਕਹਿੰਦਾ ਨਾ, ਹੈ ਨਹੀਂ ਭਾਈ, ਮੇਰੇ ਕੋਲ ਤਾਂ ਆਪਦੇ ਜੋਗਾ ਹੀ ਹੈ। ਹਾਂ, ਪਾਸਵਰਡ ਸੀ ਇਹਨਾਂ ਦੇ ਇਹ। ਹਾਂ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਯਾਰ, ਸਾਡੇ ਘਰਾਂ 'ਚ ਸੱਥਰ ਵਿਛਾ ਕੇ ਹਜੇ ਮਜ਼ਾਕ ਕਰਦੇ ਆ ਇਹ। ਪਰ ਇੱਕ ਗੱਲ ਆ, ਤੁਹਾਡਾ ਪੁੱਤ ਕਹਿੰਦਾ, ਤੁਹਾਡਾ ਭਰਾ, ਛੋਟਾ ਵੱਡਾ ਭਰਾ ਮੰਨਦੇ ਹੋ, ਜੋ ਮਰਜ਼ੀ ਮੰਨੋ, ਕਿ ਮੇਰਾ ਨਾ ਕਿਸੇ ਰੇਤੇ ਵਾਲੇ 'ਚ ਹਿੱਸਾ, ਨਾ ਕਿਸੇ ਚਿੱਟੇ ਵਾਲੇ 'ਚ ਹਿੱਸਾ, ਨਾ ਕਿਸੇ ਬੱਸਾਂ ਵਾਲਿਆਂ 'ਚ ਹਿੱਸਾ, ਨਾ ਕਿਸੇ ਢਾਬਿਆਂ ਵਾਲਿਆਂ 'ਚ ਹਿੱਸਾ। ਹਿੱਸਾ ਮੇਰਾ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ। ਜਿਹਨੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ ਹੈ, ਜਿਹਨੇ ਪੰਜਾਬ ਦੇ ਪੈਸੇ ਨੂੰ ਲੁੱਟਿਆ ਹੈ, ਕੱਲੇ ਕੱਲੇ ਰੁਪਈਏ ਦਾ ਹਿਸਾਬ ਹੋਊਗਾ। ਉਹ ਅਲੱਗ ਗੱਲ ਹੈ, ਟਾਈਮ ਲੱਗ ਜਾਂਦਾ ਕਈ ਵਾਰੀ ਕਾਗਜ਼ ਪੱਤਰ ਬਣਾਉਣ ਤੇ, ਪਰ ਫਿਰ ਜਾ ਕੇ ਮੁਲਾਕਾਤ ਕਰਿਆ ਆਇਓ ਨਾਭੇ, ਸਰਾਣਾ ਮੰਗਦਾ ਹੁਣ ਉਹ। ਬੈਠੇ ਨਾ ਅੰਦਰ। ਹੁਣ ਤਾਂ ਕੋਰਟਾਂ ਕਰਦੀਆਂ ਨੇ ਜੋ ਕਰਦੀਆਂ ਨੇ, ਅਦਾਲਤਾਂ ਨਹੀਂ ਦਿੰਦੀਆਂ। ਸਾਡੇ ਕੋਲ ਸਬੂਤ ਹੈਗੇ ਨੇ, ਅਸੀਂ ਦੇਤੇ ਸਾਰੇ। 40,000 ਪੰਨਿਆਂ ਦੀ ਚਲਾਨ ਪੇਸ਼ ਕਰਤਾ ਵੀ ਆਹ ਲਓ ਜੀ। ਹਜੇ ਨਹੀਂ ਮੰਨਦੇ ਯਾਰ, ਕਮਾਲ ਹੈ, ਹਜੇ ਨਹੀਂ ਮੰਨਦੇ। ਹਾਂ, ਉਹੀ ਗੱਲ ਹੈ ਨਾ, ਇਸ ਵਾਰ ਵੋਟਾਂ ਦੇ ਵਿੱਚ ਇਹਨਾਂ ਨੂੰ ਦੱਸ ਦਿਓ ਕਿ ਤੁਸੀਂ ਮੰਨਦੇ ਨਹੀਂ ਮੰਨਦੇ, ਅਸੀਂ ਇਹ ਮੰਨੀ ਬੈਠੇ ਹਾਂ ਵੀ ਤੁਸੀਂ ਚਿੱਟਾ ਤੁਸੀਂ ਵਿਕਵਾਇਆ। ਆ ਤੱਕੜੀ ਜਿਹੜੀ ਹੈ ਬੇਬੇ, ਮੇਰੀ ਦਾਦੀ ਵੀ ਐਂ ਕਹਿੰਦੀ ਹੁੰਦੀ ਸੀ, ਬੇ ਪੁੱਤ, ਬਾਬੇ ਨਾਨਕ ਦੀ ਤੱਕੜੀ ਨੂੰ ਵੋਟ ਪਾਵਾਂਗੇ। ਹੌਲੀ ਹੌਲੀ ਮੈਂ ਸਮਝਾਇਆ, ਮੈਂ ਕਿਹਾ ਬੇਬੇ, ਉਹ ਮੇਰੀ ਇਹ ਦਾਦੀ ਏ, ਬਾਬੇ ਨਾਨਕ ਵਾਲੀ ਨਹੀਂ ਹੈਗੀ ਇਹ। ਕਹਿੰਦੀ ਕਿਵੇਂ? ਮੈਂ ਬਾਬੇ ਨਾਨਕ ਵਾਲੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਹੀ ਤੋਲਦੀ ਸੀ, ਇਹ ਬਾਦਲ ਕੇ ਵਾਲੀ ਇਹ ਤਾਂ ਮੇਰਾ ਮੇਰਾ ਸਭ ਕੁਝ ਮੇਰਾ ਹੀ ਤੋਲਦੀ ਹੈ। ਇਹ ਤੱਕੜੀ ਦੀਆਂ ਉਹ ਦੇਖੋ ਵੀਰੋ, ਰੱਬ ਆਪ ਹੀ ਕਰ ਦਿੰਦਾ ਜੀ, ਆਪਣੇ ਨਾਲ ਤਾਂ ਰੱਬ ਹੈ। ਪੈਸੇ ਨਹੀਂ ਹੈਗੇ ਆਪਣੇ ਕੋਲੇ, ਗੁੰਡਾਗਰਦੀਆਂ ਨਹੀਂ ਕਰਦੇ, ਆਪਣਾ ਰੱਬ ਹੈ। ਇਹਨਾਂ ਨੇ ਆਪ ਹੀ ਅਰਦਾਸ ਕੀਤੀ, ਜਿਨ੍ਹਾਂ ਨੇ ਚਿੱਟਾ ਵੇਚਿਆ ਉਹਨਾਂ ਦਾ ਕੱਖ ਨਾ ਰਹੇ। ਹੋ ਗਿਆ, ਪ੍ਰਵਾਨ ਹੋ ਗਈ ਅਰਦਾਸ, ਪ੍ਰਵਾਨ ਹੋ ਗਈ, ਕੱਖ ਨਹੀਂ ਰਿਹਾ। ਆਪ ਹੀ ਅਰਦਾਸ ਕੀਤੀ, ਜਿਨ੍ਹਾਂ ਬੇਅਦਬੀਆਂ ਕਰਾਈਆਂ ਗੁਰੂ ਸਾਹਿਬ ਦੇ, ਕੱਖ ਨਾ ਰਹੇ। ਚੱਲੀ ਜਾਂਦੇ ਆ ਕੇਸ, ਦੇਖਦੇ ਜਾਇਓ ਹੁੰਦਾ ਕੀ ਆ ਹੁਣ। ਠੀਕ ਹੈ ਨਾ? ਆਪ ਹੀ ਆਪਦੇ ਵੱਲੋਂ ਹੀ ਬੋਲਦੇ ਆ, ਰੱਬ ਕਹਾਉਂਦਾ ਹੈ। ਤੇ ਇਹ ਕਰਕੇ ਇਹ ਹੁਣ ਸੁਖਬੀਰ ਬਾਦਲ ਕਹਿੰਦਾ ਸੀ ਝਾੜੂ ਤੀਲਾ ਤੀਲਾ ਹੋ ਗਿਆ, ਮੈਂ ਕਿਹਾ ਓਏ ਝਾੜੂ ਚੋਂ ਦੋ ਚਾਰ ਕਮਜ਼ੋਰ ਜੇ ਤੀਲੇ ਇੱਧਰ ਉੱਧਰ ਹੋ ਜਾਣ, ਝਾੜੂ ਤਾਂ ਸਫਾਈ ਕਰਦਾ ਰਹਿੰਦਾ। ਓਏ ਤੱਕੜੀ ਦੀ ਇੱਕ ਰੱਸੀ ਟੁੱਟ ਜੇ ਤੋਲਣ ਜੋਗੀ ਨਹੀਂ ਰਹਿੰਦੀ ਉਹ। ਉਹ ਤੂੰ ਤੱਕੜੀ ਸਾਂਭ ਓਏ ਆਪਣੀ। ਉਹ ਵੀ ਕਹਿੰਦੇ ਸੀ ਪ੍ਰਤਾਪ ਬਾਜਵੇ ਹੋਰੀ ਕਾਂਗਰਸ ਵਾਲੇ, ਉਹ ਕਹਿੰਦੇ ਝਾੜੂ ਖਤਮ ਆ ਕੰਮ। ਮੈਂ ਕਿਹਾ ਓਏ ਪੰਜੇ ਦੀ ਇੱਕ ਉਂਗਲ ਵੱਢਦੀ ਐ, ਇੱਧਰ ਉੱਧਰੋਂ ਹੀ ਅਲਲਾ ਕੋਟ ਜਾ ਬਣ ਜਾਂਦਾ। ਓਏ ਤੁਸੀਂ ਪੰਜੇ ਤੱਕੜੀਆਂ ਸਾਂਭੋ ਓਏ, ਸਾਡੀ ਫਿਕਰ ਨਾ ਕਰੋ। ਜੀ ਮੰਮੀ। ਹਾਂ ਜੀ, ਹਾਂ ਜੀ। ਆ ਦੇਖੋ, ਮਾਂ ਨੇ ਵੀ ਇਹੀ ਗੱਲ ਕਹੀ ਹੈ ਭਈ ਨਸ਼ੇ ਨਾਲ ਬਹੁਤ ਘਰ ਬਰਬਾਦ ਹੋਏ ਨੇ। ਇਹ ਇਹਨਾਂ ਨੇ ਕੀਤੇ ਨੇ। ਅਸੀਂ ਲੱਗੇ ਹੋਏ ਆ। ਸਾਨੂੰ ਦੱਸੋ ਤੁਹਾਡੇ ਪਿੰਡ 'ਚ ਕੀ ਦਿੱਕਤ ਹੈ, ਕੀ ਕਰਨਾ ਹੈ, ਕੀ ਮੰਗ ਪੱਤਰ ਹੈ। ਆ ਵੋਟਾਂ ਤੋਂ ਬਾਅਦ ਦੁਬਾਰੇ ਫੇਰ। ਅੱਛਾ, ਤੁਹਾਡੇ ਪਿੰਡ ਕਦੇ ਕੋਈ ਮੁੱਖ ਮੰਤਰੀ ਆਇਆ? ਤੁਹਾਡੇ ਪਿੰਡ ਕੋਈ ਆਇਆ? ਆਇਆ ਨਹੀਂ? ਕਦੇ ਵੀ ਨਹੀਂ ਆਇਆ? ਕੋਈ ਪੁਰਾਣਾ ਯਾਦ ਹੋਊ ਕੋਈ? 55 ਸਾਲ ਤੋਂ ਤੁਹਾਨੂੰ ਪਤਾ ਹੈ, ਕੋਈ ਨਹੀਂ ਆਇਆ? ਕੋਈ ਕੈਰੋਂ ਕੁਰੋਂ ਕੋਈ ਪੁਰਾਣਾ? ਹਾਂ ਭਾਈ, ਹਾਂ, ਤੁਹਾਡੇ ਤੋਂ ਪਹਿਲਾਂ ਤਾਂ ਕੀ ਆਇਆ ਹੋਊ? ਹੈਂ? ਨਹੀਂ ਆਏ ਹੋਣੇ, ਮੈਨੂੰ ਪਤਾ ਇੱਧਰ ਨਹੀਂ ਆਉਂਦੇ ਉਹ। ਇੱਥੇ ਤਾਂ ਉਹਦਾ ਟੈਂਪਰੇਚਰ ਪੁੱਛ ਕੇ ਤਾਂ ਬਾਹਰ ਨਿਕਲਦੇ ਆ ਵੀ ਤਾਪਮਾਨ ਕਿੰਨਾ ਹੈ। ਉਹ ਅਫਸਰ ਕਹਿੰਦੇ ਨੇ, "ਸਰ, 40 degree." "Oh no, too hot, too hot, ਬਹੁਤ ਗਰਮੀ ਹੈ, ਜੇ ਥੋੜੇ 30 ਤੋਂ ਥੱਲੇ ਆਇਆ ਦੱਸਿਓ।" ਉਹ 30 ਤੋਂ ਥੱਲੇ ਵਾਲੇ ਨਿਕਲਦੇ ਨੇ, ਇਹਨਾਂ ਨੂੰ ਪਸੀਨਾ ਨਹੀਂ ਆ ਸਕਦਾ। ਹਾਂ, ਇਹ ਹੈ ਵੀ ਮੇਰੇ ਕਰਕੇ ਆ ਜਾਣਗੇ ਹੁਣ। ਥੱਲੇ ਤਾਂ ਲਾ ਲਏ, ਧਰਤੀ ਤੇ ਤਾਂ ਆ ਗਏ ਫਿਰ। ਹੁਣ ਪਿੰਡਾਂ 'ਚ ਵੀ ਆ ਜਾਣਗੇ। ਚਲੋ ਜੇ ਆ ਗਏ ਕੋਈ ਗੱਲ ਨਹੀਂ, ਚਾਹ ਪਾਣੀ ਪਿਆ ਦਿਓ, ਆਪਾਂ ਇੰਨੇ ਮਾੜੇ ਵੀ ਨਹੀਂ ਹੈਗੇ ਇਹਨਾਂ ਵਰਗੇ। ਮੈਨੂੰ ਪਤਾ ਲੱਗਿਆ ਪੈਸੇ ਵੰਡਣਗੇ, ਕਹਿੰਦੇ ਸਾਡੇ ਕੋਲ ਪੈਸੇ ਬਹੁਤ ਨੇ, ਕਿਸੇ ਨੇ ਸਮਗਲਿੰਗ ਚੋਂ ਕਮਾਏ ਨੇ, ਕਿਸੇ ਨੇ ਇਧਰੋਂ ਤੁਹਾਨੂੰ ਲੁੱਟ ਕੇ ਹੀ ਕਮਾਏ ਨੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ।